ਹਾਂਜੀ ਬੇਟਾ, ਸਵਾਗਤ ਆ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਹੁਣ ਤਾਂ ਤੁਹਾਡੇ ਲਈ ਇੱਕ ਜ਼ਰੂਰੀ ਇਨਫੋਰਮੇਸ਼ਨ ਬੇਟਾ ਸ਼ੇਅਰ ਕਰਨੀ ਹੈ ਤੁਹਾਡੇ ਨਾਲ, ਹੁਣੇ ਹੁਣੇ ਜਿਹੜੀ ਆਈ ਹੈ। ਤਾਂ ਇਹ ਇਨਫੋਰਮੇਸ਼ਨ ਹੈ ਬੇਟਾ ਆਪਣੇ ਸਿੱਖਿਆ ਮੰਤਰੀ ਵੱਲੋਂ। ਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸੂਬੇ ਵਿੱਚ ਪੈ ਰਹੀ ਕੜਾਕੇ ਦੀ ਠੰਡ ਕਾਰਨ ਵਿਦਿਆਰਥੀਆਂ ਦੀ ਸਿਹਤ ਸੁਰੱਖਿਆ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਾਰੇ ਪ੍ਰਾਇਮਰੀ ਸਕੂਲ ਪੰਜਵੀਂ ਕਲਾਸ ਤੱਕ, ਜਿਹੜਾ ਮਰਜ਼ੀ ਸਕੂਲ ਆ ਬੇਟਾ, ਸਰਕਾਰੀ, ਏਡਡ, ਮਾਨਤਾ ਪ੍ਰਾਪਤ ਜਾਂ ਪ੍ਰਾਈਵੇਟ ਹੈ, ਪੰਦਰਾਂ ਜਨਵਰੀ ਤੋਂ ਲੈ ਕੇ, ਮਤਲਬ ਕੱਲ੍ਹ ਤੋਂ ਲੈ ਕੇ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਤੱਕ ਬੰਦ ਰਹਿਣਗੇ। ਸੂਬੇ ਦੇ ਸਾਰੇ ਮਿਡਲ, ਹਾਈ, ਸੈਕੰਡਰੀ ਸਕੂਲ ਆ ਜਿਹੜੇ ਕੱਲ੍ਹ ਤੋਂ ਰੈਗੂਲਰ ਦਸ ਤੋਂ ਤਿੰਨ ਵਜੇ ਤੱਕ ਲੱਗਣਗੇ। ਤੁਹਾਨੂੰ ਪਤਾ ਹੀ ਹੈ ਤੁਹਾਡੇ ਪੇਪਰ ਹੋਣੇ ਆ। ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਜਿਹੜੇ ਸਾਰੇ ਸਕੂਲ ਆ ਬੇਟਾ, ਉਹ ਲੱਗਣੇ ਆ ਕੱਲ੍ਹ ਤੋਂ। ਸਮਾਂ ਜਿਹੜਾ ਉਹ ਦਸ ਤੋਂ ਤਿੰਨ ਵਜੇ ਤੱਕ ਦਾ ਹੋਏਗਾ। ਡਬਲ ਸ਼ਿਫਟ ਵਾਲੇ ਜਿਹੜੇ ਸਕੂਲ ਨੇ ਸਵੇਰੇ ਤੇ ਸ਼ਾਮ, ਉਹ ਨੌ ਤੋਂ ਸ਼ਾਮ ਚਾਰ ਵਜੇ ਤੱਕ। ਡਬਲ ਸ਼ਿਫਟ ਵਾਲਾ ਕੋਈ ਵੀ ਸਕੂਲ ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਨਹੀਂ ਖੁੱਲ੍ਹੇਗਾ, ਠੀਕ ਹੈ। ਇਹ ਇੱਕੀ ਜਨਵਰੀ ਦੋ ਹਜ਼ਾਰ ਚੌਵੀ ਤੱਕ ਆ। ਪ੍ਰਾਇਮਰੀ ਸਕੂਲ ਆ ਜਿਹੜੇ ਬੰਦ ਰਹਿਣਗੇ ਇੱਕੀ ਜਨਵਰੀ ਤੱਕ। ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲ ਆ ਜਿਹੜੇ ਉਹ ਕੱਲ੍ਹ ਤੋਂ ਖੁੱਲ੍ਹਣਗੇ, ਲੱਗਣਗੇ, ਮਤਲਬ ਦਸ ਤੋਂ ਤਿੰਨ ਵਜੇ ਤੱਕ ਦਾ ਸਮਾਂ ਹੋਏਗਾ ਬੇਟਾ, ਠੀਕ ਹੈ। ਤਾਂ ਤੁਹਾਡੇ ਐਗਜ਼ਾਮ ਹੋਣੇ ਆ, ਤਾਂ ਤੁਹਾਡੇ ਸਕੂਲ ਆ ਜਿਹੜੇ ਲੱਗਣੇ ਆ ਬੇਟਾ ਛੇਵੀਂ ਤੋਂ ਬਾਰ੍ਹਵੀਂ। ਓਕੇ ਬੇਟਾ।